ਸਾਡੇ ਜਿਹੜੇ ਅਧਿਆਪਕ ਨੇ ਉਹਨਾਂ ਥਾਵਾਂ ਤੇ ਬੈਠ ਕੇ ਭਾਮ, ਪਦਰਾਣਾ, ਜੰਡੋਲੀ, ਬਲਾਚੌਰ ਤੇ ਅੱਜ ਦੀ ਕੜੀ ਦੇ ਵਿੱਚ ਅਸੀਂ ਗੜਸ਼ੰਕਰ ਦੇ ਵਿੱਚ ਆਏ ਹਾਂ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਇਲਾਕੇ ਨੂੰ ਅਵੇਅਰ ਕਰੀਏ, ਬੱਚਿਆਂ ਨੂੰ ਅਵੇਅਰ ਕਰੀਏ ਕਿ ਉਹ ਇਸ ਆਰਥਿਕ ਲੁੱਟ ਦਾ ਸ਼ਿਕਾਰ ਨਾ ਹੋਣ। ਗਾਈਡ ਕੀਤਾ ਜਾਏਗਾ ਬੱਚਿਆਂ ਨੂੰ। ਗੜਸ਼ੰਕਰ ਤੋਂ ਮਾਲਪੁਰ ਜਾਣ ਦੀ ਲੋੜ ਨਹੀਂ ਹੈ। ਇਹਨਾਂ ਪਿੰਡਾਂ ਦੇ ਬੱਚੇ ਜਿਹੜੇ ਆ ਕੇ ਇਸ ਸੈਂਟਰ ਦੇ ਵਿੱਚ, ਕਾਲਜ ਵਿੱਚ ਚੱਲ ਰਹੇ ਕੋਰਸਸ, ਕਾਲਜ ਵਿੱਚ ਉਹਨਾਂ ਦਾ fees structure, college counselling centre, counselling cum admission centre ਹੋਏਗਾ। ਅਵੇਅਰਨੈਸ ਆਈ ਹੈ ਕਿ ਜਿਹੜੀਆਂ ਬਾਹਰ ਵਿਦਿਆਰਥੀ, ਇਮੈਚੁਰ ਵਿਦਿਆਰਥੀ ਜਿਹੜੇ ਪਲੱਸ ਟੂ ਤੋਂ ਬਾਅਦ ਜਾਂਦੇ ਸੀ, ਅਸੀਂ ਨਹੀਂ ਚਾਹੁੰਦੇ ਸੀ ਕਿ ਬੱਚੇ ਇੰਨੇ ਮੈਂਟਲ ਲੈਵਲ ਦੇ ਬਾਹਰ ਜਾਣ ਤੇ ਉਹਨਾਂ ਨੂੰ ਉੱਥੇ ਜਾ ਕੇ ਮੁਸ਼ਕਲਾਂ ਆਉਂਦੀਆਂ ਸੀ, ਲੇਕਿਨ ਉਹ ਮੁਸ਼ਕਲਾਂ ਹੁਣ ਸਾਹਮਣੇ ਆ ਗਈਆਂ। ਕਿ ਸਭ ਤੋਂ ਪਹਿਲਾਂ ਤਾਂ ਸਭ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਲੜੀ ਦੇ ਤਹਿਤ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ, ਜਿਹੜੀ ਕਿ ਸਾਡੇ ਇਲਾਕੇ ਦੀ, ਨਾਰਦਰਨ ਇੰਡੀਆ ਦੀ ਇੱਕ ਪ੍ਰੀਮੀਅਰ ਇੰਸਟੀਟਿਊਸ਼ਨ ਹੈ, ਜਿਹਦੀ ਸਥਾਪਨਾ ਉੱਨੀ ਸੌ ਛਿਆਲੀ ਦੇ ਵਿੱਚ, ਆਜ਼ਾਦੀ ਤੋਂ ਵੀ ਪਹਿਲਾਂ, ਸਾਡੇ ਮਹਾਨ ਸੰਤ ਬਾਬਾ ਹਰੀ ਸਿੰਘ ਜੀ ਕਹਾਰਪੁਰੀ ਤੇ ਸਾਡੇ ਫਾਊਂਡਰ ਪ੍ਰਿੰਸੀਪਲ ਸਰਦਾਰ ਹਰਭਜਨ ਸਿੰਘ ਜੀ ਨੇ ਇਲਾਕੇ ਨਿਵਾਸੀਆਂ ਦੇ ਸਹਿਯੋਗ ਦੇ ਸਦਕਾ ਆਪਣੇ ਪਛੜੇ ਹੋਏ ਇਲਾਕੇ ਦੇ ਵਿੱਚ ਵਿੱਦਿਆ ਦਾ ਦੀਵਾ ਜਗਾਉਣ ਵਾਸਤੇ ਉੱਨੀ ਸੌ ਛਿਆਲੀ ਵਿੱਚ ਇਸ ਸੰਸਥਾ ਦੀ ਸਥਾਪਨਾ ਕੀਤੀ। ਇਸ ਸੰਸਥਾ ਨੇ ਆਪਣੀ ਇਨਸੈਪਸ਼ਨ ਤੋਂ ਹੀ ਬਹੁਤ ਮੱਲਾਂ ਮਾਰੀਆਂ। ਵੱਡੇ ਵੱਡੇ ਵਿਗਿਆਨੀ, ਟੀਚਰ, ਪ੍ਰੋਫੈਸਰ, ਸਾਡੇ ਇਲਾਕੇ ਦੇ ਵਿੱਚ ਵਿੱਦਿਆ ਦਾ ਦੀਵਾ ਇਸ ਸੰਸਥਾ ਨੇ ਜਗਾਇਆ। ਖਾਸ ਕਰਕੇ ਖੇਡਾਂ ਦੇ ਵਿੱਚ ਵੀ ਇਸ ਸੰਸਥਾ ਨੇ ਬਹੁਤ ਮੋਹਰੀ ਰੋਲ ਅਪਣਾਇਆ। ਫੁੱਟਬਾਲ ਨੂੰ ਅਸੀਂ ਮਾਲਪੁਰ ਦੇ ਵਿੱਚ ਏਸ਼ੀਆ ਦੀ ਨਰਸਰੀ ਕਹਿੰਦੇ ਹਾਂ ਔਰ ਉਹਦਾ ਸਾਰਾ ਸਿਹਰਾ ਜਿਹੜਾ ਹੈ ਉਹ ਇਸ ਸੰਸਥਾ ਨੂੰ ਜਾਂਦਾ। ਲੇਕਿਨ ਅਜੋਕੇ ਸਮੇਂ ਦੇ ਵਿੱਚ ਵਿੱਚ ਸਮੇਂ ਦੇ ਨਾਲ ਤਬਦੀਲੀਆਂ ਆਉਣੀਆਂ ਸੁਭਾਵਿਕ ਹੈ। ਹੁਣ ਸਿਰਫ ਪ੍ਰਾਈਵੇਟਾਈਜ਼ ਐਜੂਕੇਸ਼ਨ ਦਾ ਯੁੱਗ ਆਇਆ ਕਿ ਜਿਸ ਦੇ ਨਾਲ ਜਿਹੜੀ ਸਿੱਖਿਆ, ਜਿਹੜੀ ਸੇਵਾ ਭਾਵਨਾ ਦੇ ਨਾਲ ਖੋਲ੍ਹੀ ਗਈ ਸੀ, ਜਿਹੜੀਆਂ ਸੰਸਥਾਵਾਂ ਸੇਵਾ ਭਾਵਨਾ ਦੇ ਨਾਲ ਖੋਲ੍ਹੀਆਂ ਗਈਆਂ ਸੀ, ਲੇਕਿਨ ਹੁਣ ਸੰਸਥਾਵਾਂ ਜਿਹੜੀਆਂ ਆ ਉਹ ਕਮਰਸ਼ੀਅਲ ਮੋਡ ਤੇ ਖੁੱਲ੍ਹਣੀਆਂ ਸ਼ੁਰੂ ਹੋਈਆਂ। ਸਿੱਖਿਆ ਦਾ ਵਪਾਰੀਕਰਨ ਸ਼ੁਰੂ ਹੋਇਆ। ਉਸ ਨੂੰ ਰੋਕਣ ਦੇ ਲਈ, ਉਸ ਨੂੰ ਠੱਲ੍ਹ ਪਾਉਣ ਦੇ ਲਈ, ਸਾਡੇ ਵਿਦਿਆਰਥੀਆਂ ਨੂੰ ਜਾਗਰੂਕ ਕਰਨ ਦੇ ਲਈ, ਮਾਪਿਆਂ ਨੂੰ ਜਾਗਰੂਕ ਕਰਨ ਦੇ ਲਈ ਖਾਲਸਾ ਕਾਲਜ ਮਾਲਪੁਰ ਦੀ ਸਮੂਹ ਮੈਨੇਜਿੰਗ ਕਮੇਟੀ, ਮੈਂ ਖੁਦ ਤੇ ਸਾਡੇ ਸਟਾਫ ਮੈਂਬਰ ਸਾਹਿਬਾਨ ਨੇ ਬੀੜਾ ਚੁੱਕਿਆ ਕਿ ਜਿਹੜੀ ਲੁੱਟ ਖਸੁੱਟ, ਜੋ ਆਰਥਿਕ ਲੁੱਟ ਵਿਦਿਆਰਥੀਆਂ ਦੀ ਇਹਨਾਂ ਸਕੂਲਾਂ ਕਾਲਜਾਂ ਵਿੱਚ ਹੋ ਰਹੀ ਹੈ, ਉਹਦੇ ਤੋਂ ਅਸੀਂ ਆਪਣੇ ਇਲਾਕੇ ਨੂੰ, ਆਪਣੇ ਵਿਦਿਆਰਥੀਆਂ ਨੂੰ, ਆਪਣੇ ਮਾਪਿਆਂ ਨੂੰ ਜ਼ਰੂਰ ਅਵਗਤ ਕਰਾਈਏ ਕਿ ਭਾਈ ਇਹ ਸੰਸਥਾਵਾਂ ਜਿਹੜੀਆਂ ਹੁਣ ਖੁੱਲ੍ਹ ਰਹੀਆਂ, ਜਿਹੜੀਆਂ ਤੁਹਾਨੂੰ ਲੁਭਾਵਣੇ ਜਿਹੜੇ ਲਿਫਾਫੇ ਦੇ ਕੇ ਤੁਹਾਨੂੰ ਭਰਮਾ ਰਹੀਆਂ ਔਰ ਤੁਹਾਡੀ ਆਰਥਿਕ ਲੁੱਟ ਖਸੁੱਟ ਕਰ ਰਹੀਆਂ। ਆਓ ਅਸੀਂ ਇਸ ਖਾਲਸਾ ਕਾਲਜ ਮਹਿਲਪੁਰ, ਜਿਹੜੀ ਸੇਵਾ ਭਾਵਨਾ ਨਾਲ ਸਮਰਪਿਤ ਹੈ, ਜਿਹਦੇ ਵਿੱਚ ਬਹੁਤ ਥੋੜ੍ਹੀਆਂ ਫੀਸਾਂ, ਜਿੰਨੀਆਂ ਮਰਜ਼ੀ ਆਸਾਨ ਕਿਸ਼ਤਾਂ ਦੇ ਉੱਤੇ ਪੇ ਕੀਤੀਆਂ ਜਾ ਸਕਦੀਆਂ, ਜਿੰਨੇ ਮਰਜ਼ੀ ਸਕਾਲਰਸ਼ਿਪ ਰਿਸੀਵ ਕੀਤੇ ਜਾ ਸਕਦੇ ਆ। ਸਾਡੇ ਕੋਲ ਕਾਲਜ ਦੇ ਵਿੱਚ ਵੀ ਅਸੀਂ ਪੂਅਰ ਏਡ ਫੰਡ ਮੇਨਟੇਨ ਕਰਕੇ ਰੱਖਦੇ ਹਾਂ। ਸਾਡੇ ਦਾਨੀ ਸੱਜਣ ਪਤਾ ਨਹੀਂ ਕਿੰਨੇ ਕਿੰਨੇ ਜਿਹੜੇ ਸਾਨੂੰ ਪੈਸੇ ਦੇ ਕੇ ਜਾਂਦੇ ਨੇ ਕਿ ਗਰੀਬ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਤੁਸੀਂ ਇਹਨਾਂ ਨੂੰ ਵਰਤ ਸਕਦੇ ਹੋ। ਕਾਲਜ ਨੇ ਆਪ ਵੀ ਐਂਡੋਮੈਂਟ ਫੰਡ ਸ਼ੁਰੂ ਕਰਕੇ ਉਹਦੇ ਵਿੱਚ ਜਿੱਥੋਂ ਵੀ ਸਾਨੂੰ ਸੋਰਸਸ ਮਿਲਦੇ ਆ, ਅਸੀਂ ਗਰੀਬ ਬੱਚਿਆਂ ਦੀ ਪੜ੍ਹਾਈ, ਗਰੀਬ ਤੇ ਹੁਸ਼ਿਆਰ ਬੱਚਿਆਂ ਨੂੰ ਪੈਸੇ ਖੁਣੋਂ ਉਹਨਾਂ ਦੀ ਪੜ੍ਹਾਈ ਪ੍ਰਭਾਵਿਤ ਨਾ ਹੋਵੇ, ਇਹ ਸਾਡਾ ਮਿਸ਼ਨ ਹੈ ਜਿਹੜਾ ਅਸੀਂ ਸੰਸਥਾ ਦੀ ਇਨਸੈਪਸ਼ਨ ਵੇਲੇ ਸਾਡੇ ਮਹਾਂਪੁਰਖਾਂ ਨੇ ਲਿਆ ਸੀ। ਉਸ ਨੂੰ ਅੱਗੇ ਵਧਾਉਣ ਦੀ ਕੜੀ ਦੇ ਵਿੱਚ ਅਸੀਂ ਇਲਾਕੇ ਦੇ ਵਿੱਚ ਨਿਕਲੇ ਹਾਂ ਤੇ ਅਸੀਂ ਪੰਜ ਛੇ ਜਿਹੜੇ ਹੋਰ ਸੈਂਟਰ ਨੇ ਇਲਾਕੇ ਵਿੱਚ ਖੋਲ੍ਹੇ ਨੇ। ਸਾਡੇ ਜਿਹੜੇ ਅਧਿਆਪਕ ਨੇ ਉਹਨਾਂ ਥਾਵਾਂ ਤੇ ਬੈਠ ਕੇ ਭਾਮ, ਪਤਰਾਣਾ, ਜੰਡੋਲੀ, ਬਲਾਚੌਰ ਤੇ ਅੱਜ ਦੀ ਕੜੀ ਦੇ ਵਿੱਚ ਅਸੀਂ ਗੜਸ਼ੰਕਰ ਦੇ ਵਿੱਚ ਆਏ ਹਾਂ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਇਲਾਕੇ ਨੂੰ ਅਵੇਅਰ ਕਰੀਏ, ਬੱਚਿਆਂ ਨੂੰ ਅਵੇਅਰ ਕਰੀਏ ਕਿ ਉਹ ਇਸ ਆਰਥਿਕ ਲੁੱਟ ਦਾ ਸ਼ਿਕਾਰ ਨਾ ਹੋਣ, ਇਹ ਆਪਣੀ ਸੰਸਥਾ ਦੇ ਵਿੱਚ ਸਾਡੇ ਕੋਲ ਆ ਕੇ ਪੜ੍ਹਨ। ਸਾਡੇ ਜਿਹੜੇ ਅਧਿਆਪਕ ਸਾਹਿਬਾਨ ਨੇ ਇਸ ਸੈਂਟਰ ਦੇ ਉੱਤੇ ਬੈਠਣਗੇ ਤੇ ਬੱਚਿਆਂ ਨੂੰ ਗਾਈਡ ਕਰਨਗੇ। ਇਹ ਇਲਾਕੇ ਨੂੰ ਵੀ ਮੇਰੀ ਬੇਨਤੀ ਹੈ, ਇਹ ਸਾਰੀ ਪੱਤਰਕਾਰ ਵੀਰਾਂ ਦਾ ਧੰਨਵਾਦ ਹੈ ਜਿਹੜੇ ਆਪ ਇੱਥੇ ਆਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਫੈਲਾਇਆ ਜਾਵੇ ਤਾਂ ਕਿ ਇਹ ਵਿਦਿਆਰਥੀ ਉੱਚ ਪਾਏਦਾਰ ਦੀ ਸਿੱਖਿਆ ਲੈ ਸਕਣ ਤੇ ਵਾਜਬ ਕੀਮਤਾਂ ਤੇ ਲੈ ਸਕਣ। ਸਭ ਤੋਂ ਜ਼ਰੂਰੀ ਇਹ ਹੈ, ਜੋ ਆਰਥਿਕ ਲੁੱਟ ਹੁਣ ਪ੍ਰਾਈਵੇਟ ਸੰਸਥਾਵਾਂ ਨੇ ਸ਼ੁਰੂ ਕੀਤੀ ਹੈ, ਅਸੀਂ ਉਸ ਨੂੰ ਰੋਕਣ ਦੇ ਲਈ, ਉਸ ਦੇ ਇਵਜ਼ ਵਿੱਚ ਅਸੀਂ ਆਪਣੇ ਵਿਦਿਆਰਥੀਆਂ ਨੂੰ ਜਾਗਰੂਕ ਕਰਨ ਦੇ ਲਈ ਅੱਗੇ ਆਏ ਹਾਂ। ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।